ਸਲੋਕ ਮਹੱਲਾ ਤੀਜਾ ਨਾਨਕ ਨਾਮ ਨਿਧਾਨ ਹੈ ਗੁਰਮੁਖ ਪਾਇਆ ਜਾਏ ਮਨਮੁਖ ਘਰ ਹੋਂਦੀ ਵਾਥ ਨਾ ਜਾਣਨੀ ਅੰਦੇ ਭਾਉ ਕ ਮੋਏ ਬਿਲ ਲਾਏ ਮਹੱਲਾ ਤੀਜਾ ਕੰਚਨ ਕਾਇਆ ਨਿਰਮਲੀ ਜੋ ਸੱਚ ਨਾਮ ਸੱਚ ਲਾਗੀ ਨਿਰਮਲ ਜੋਤ ਨਿਰੰਜਨ ਪਾਇਆ ਗੁਰਮੁਖ ਭ੍ਰਮ ਭਾਉ ਭਾਗੀ ਨਾਨਕ ਗੁਰਮੁਖ ਸਦਾ ਸੁਖ ਪਾਵੈ ਆਨ ਦੇਨ ਹਰ ਬੈ ਰਾਗੀ ਫੌੜੀ ਸੇ ਗੁਰ ਸਿੱਖ ਧਨ ਧਨ ਹੈ ਜਿਨੀ ਗੁਰ ਉਪਦੇਸ ਸੁਣਿਆ ਹਰ ਕੰਨੀ ਗੁਰ ਸਤਗੁਰ ਨਾਮ ਦਰੜਾਇਆ ਤਿਨ ਹਉ ਮੈਂ ਦੁਬਿਦਾ ਭੰਨੀ ਬੇਨ ਹਾਰ ਨਾਵੇ ਕੋ ਮਿੱਤਰ ਨਾਹੀ ਵਿਚਾਰ ਡਿਠਾ ਹਰ ਜੰਨੀ ਜਨਾ ਗੁਰ ਸਿੱਖਾਂ ਕਾਹੋ ਹਰ ਸੰਤੁਸ਼ਟ ਹੈ ਤਿਨਹੀ ਸਤਗੁਰ ਕੀ ਗਾਲ ਮੰਨੀ ਜੋ ਗੁਰਮੁਖ ਨਾਮ ਧਿਆਏ ਦੇ ਤਿਨਹੀ ਚੜੀ ਚ ਵਗਣ ਬੰਨੀ ਸਲੋਕ ਮਹੱਲਾ 3 ਮਨ ਮੁਖ ਕਾਇਰ ਕਰੂਪ ਹੈ ਬਿਨ ਨਾ ਵੈ ਨਕ ਨਾਹੇ ਆਨ ਦਿਨ ਤੰਦੈ ਵਿਆਪਿਆ ਸੁਪਨੈ ਭੀ ਸੁਖ ਨਾਹੇ ਨਾਨਕ ਗੁਰਮੁਖ ਹੋਵਹਿ ਤਾ ਉਬਰਹਿ ਨਾਹੇ ਤਾ ਵਧੇ ਦੁਖ ਸਹਾਂਹੇ ਮਹਲਾ ਤੀਜਾ ਗੁਰਮੁਖ ਸਦਾ ਦਰ ਸੋਹਣੇ ਗੁਰ ਕਾ ਸਬਦ ਕਮਾਹੇ ਅੰਤਰ ਸਾਤ ਸਦਾ ਸੁਖ ਦਰ ਸੱਚੈ ਸੋਭਾ ਪਾਹੇ ਨਾਨਕ ਗੁਰਮੁਖ ਹਰਿ ਨਾਮ ਪਾਇਆ ਸਹਜੇ ਸੱਚ ਸਮਾਹੇ ਪਾਉੜੀ ਗੁਰਮੁਖ ਪ੍ਰਹਿਲਾਦ ਜਪ ਹਾਰ ਗਤ ਪਾਈ ਗੁਰਮੁਖ ਜਨਕ ਹਰਨਾਮ ਲੇਵ ਲਈ ਗੁਰਮੁਖ ਅਬਿਸ਼ਿਸ਼ਟ ਹਾਰ ਉਪਦੇਸ਼ ਸੁਣਾਈ ਬੇਨ ਗੁਰ ਹਰਨਾਮ ਨਾ ਕਿਨੈ ਪਾਇਆ ਮੇਰੇ ਭਾਈ ਗੋਰਾ ਮੁਖ ਹਰ ਭਗਤ ਹਰ ਆਪ ਲਹਾਈ ਸਲੋਕ ਮਹੱਲਾ ਤੀਜਾ ਸਤਗੁਰ ਕੀ ਪ੍ਰਤੀਤ ਨਾ ਆਈਆ ਸਬਦ ਨਾ ਲਾਗੋ ਭਾਉ ਉਸਨੋ ਸੋਖ ਨਾ ਉਪਜੈ ਭਾਵੇ ਸਉ ਗੇੜਾ ਆਵ ਜਾਓ ਨਾਨਕ ਗੁਰਮੁਖ ਸਹਜ ਮਿਲੈ ਸਚੇ ਸਿਉ ਲੇਵਲਾਉ ਮਹੱਲਾ ਤੀਜਾ ਏ ਮਨ ਐਸਾ ਸਤਗੁਰ ਖੋਜ ਲਹੋ ਜਿਤ ਸੇਵੈ ਜਨਮ ਮਰਨ ਦੁਖ ਜਾਏ ਸਹਸਾ ਮੂਲ ਨਾ ਹੋਵਈ ਹਉ ਮੈਂ ਸ਼ਬਦ ਜਲਾਏ ਕੂੜਾ ਕੀ ਪਾਲ ਵਿੱਚੋਂ ਨਿਕਲੈ ਸੱਚ ਵਸੈ ਮਨ ਆਏ ਅੰਤਰ ਸਾਤ ਮਨ ਸੁਖ ਹੋਏ ਸੱਚ ਸੰਜਮ ਕਾਰ ਕਮਾਏ ਨਾਨਕ ਪੂਰੇ ਕਰਮ ਸਤ ਗੁਰ ਮਿਲੈ ਹਾਰ ਜਿਓ ਕਿਰਪਾ ਕਰੇ ਰਜਾਈ ਕਉੜੀ ਇਸ ਕੈ ਘਰ ਦੀ ਬਾਣ ਹਰ ਹੋਵੇ ਤਿਸ ਕੀ ਮੁਠੀ ਵਿੱਚ ਜਗਤ ਸਭ ਆਇਆ ਤਿਸ ਕਉ ਤਲ ਕੀ ਕਿਸੈ ਦੀ ਨਹੀਂ ਹਰ ਦੀ ਬਾਣ ਸਭ ਆਣ ਪੈਰੀ ਪਾਇਆ ਮਾਨਸਾ ਕੇ ਅਹੋ ਦੀਵਾਨਾ ਹੋ ਕੋਈ ਨਾਸ ਭਾਜ ਨਿਕਲੇ ਹਰ ਦੀਵਾਨਾ ਹੋ ਕੋਈ ਕਿਥੈ ਜਾਇ ਸੋ ਐਸਾ ਹਰ ਦੀਵਾਨ ਵਸਿਆ ਭਗਤਾ ਕੈ ਹਿਰਦੈ ਦਿਨ ਰਹ ਦੇਖਹੁ ਦੇ ਆਣ ਸਭ ਭਗਤਾ ਅੱਗੇ ਖਲਵਾਇਆ ਅਰ ਨਾ ਆਵੇ ਕੀ ਵਡਿਆਈ ਕਰਮ ਪ੍ਰਾਪਤ ਹੋਵੇ ਗੁਰਮੁਖ ਵਿਰਲੇ ਚਿਨੈ ਧਾਇਆ ਸਲੋਕ ਮਹੱਲਾ 3 ਬਿਨ ਸਤਗੁਰ ਸੇਵੇ ਜਗਤ ਮੁਵਾ ਬਿਰਥਾ ਜਨਮ ਗਵਾਏ ਦੂਜੇ ਭਾਏ ਅਥ ਦੁਖ ਲੱਗਾ ਮਰ ਜੰਮੈ ਆਵੇ ਜਾਏ ਇਸਤਾ ਅੰਦਰ ਵਾਸ ਹੈ ਫਿਰ ਫਿਰ ਜੂਨੀ ਆਏ ਨਾਨਕ ਬਿਨ ਨਾਵੇ ਜਮ ਮਾਰਸੀ ਅੰਤ ਗਿਆ ਪਛੁਤਾਏ ਮਹੱਲਾ ਤੀਜਾ ਇਸ ਜਾਗ ਮਹ ਪੁਰਖ ਏਕ ਹੈ ਹੋਰ ਸਗਲੀ ਨਾਰ ਸੁਭਾਈ ਸਾਭ ਕਾ ਟਪੂ ਹੋਗਵੈ ਅਲੇ ਪਤ ਰਹੈ ਅਲਖ ਨਾ ਲਖਣਾ ਜਾਈ ਪੂਰ ਗੁਰ ਵੇਖਾਲਿਆ ਸਬਦੈ ਸੋਜੀ ਪਾਈ ਪੁਰਖੈ ਸੇਵਹ ਸੇ ਪੁਰਖ ਹੋਵਹਿ ਜਿਨੀ ਹਉਮੈ ਸਬਦ ਚਲਾਈ දසकाਸරීකకෝනහි ਨකෝ කంటකවැෑරයි නෙहਚਲ රාජ्य һәැ සදාਤਸਕරਨ අවැਨජයිఆන දෙන සේवක සේවා කරੇ හර सच్చය केே ගෝणගයි ਨਨකवेකवेගසයා හर स్చයਕවැඩயாයි පౌडੀ, ਜੇਨ ਕੈ ਹਰ ਨਾਮ ਵਸਿਆ ਸਦ ਹਿਰਦੈ ਹਰ ਨਾਮੋ ਤੈਨ ਕਉ ਰਖਣ ਹਾਰਾ ਹਰ ਨਾਮ ਪਿਤਾ ਹਰ ਨਾਮੋ ਮਾਤਾ ਹਰ ਨਾਮ ਸਖਾਈ ਮਿੱਤਰ ਹਮਾਰਾ ਹਰ ਨਾਮੈ ਨਾਲ ਗੱਲਾਂ ਹਰ ਨਾਮੈ ਨਾਲ ਮਸਲਤ ਹਰ ਨਾਮ ਹਮਾਰੀ ਕਰਦਾ ਨਿਤ ਸਾਰਾ हर हमारी संगत अति प्यारी हर नाम कुल हर नाम परवारा जन नानक काँ हार नाम हार गोर दिया हर हालत पलत सदा करे नितारा श्लोक तीजा ਜੇਨ ਕਉ ਸਤਗੁਰ ਭੇਟਿਆ ਸੇ ਹਾਰ ਕੀਰਤ ਸਦਾ ਕਮਾਹੇ ਅਚਿੰਤ ਹਰ ਨਾਮ ਤਿਨ ਕੈ ਮਨ ਵਸਿਆ ਸਚੈ ਸਬਦ ਸਮਾਹੇ ਕੁਲ ਉਧਾਰ ਹੈ ਆਪਣਾ ਮੋਖ ਪਦਵੀ ਆਪੇ ਪਾਹੇ ਪਾਰ ਬ੍ਰਹਮ ਤਿਨ ਕਉ ਸੰਤੁਸ਼ਟ ਭਇਆ ਜੋ ਗੁਰ ਚਰਨੀ ਜਾਣ ਪਾਹੇ ਜਾਨ ਨਾਨਕ ਹਰ ਦਾਸ ਹੈ ਕਰ ਕਿਰਪਾ ਹਰ ਲਾਜ ਰਖਾਹਿ ਮਹਨਲਾਤੀ ਜਾ ਹਉ ਮੈਂ ਅੰਦਰ ਖੜਕ ਹੈ ਖੜਕੇ ਖੜਕ ਵਿਹਾਏ ਹਉ ਮੈਂ ਵੱਡਾ ਰੋਗ ਹੈ ਮਰ ਜੰਮੈ ਆਵੈ ਜਾਏ என்னනකාව पూරබලෙखයා తना සතුගुර मिलයාාව ప్రాාභ අයේ నాනකගොරපර සද්ධී ඔබර හවමැ සබදජලායේ පడੀ. ਹਰ ਨਾਮ ਹਮਾਰਾ ਪ੍ਰਭ ਅਬੇਗਤ ਅਗੋਚਰ ਅਬਨਾਸੀ ਗੁਰਖ ਵਿਧਾਤਾ ਹਰ ਨਾਮ ਹਮ ਸ੍ਰੇਵਹਿ ਹਰ ਨਾਮ ਹਮ ਪੂਜਹਿ ਹਰ ਨਾਮੇ ਹੀ ਮਨ ਰਾਤਾ ਹਰ ਨਾਮੈ ਜੀਵੜ ਕੋਈ ਅਵਰ ਨਾ ਸੂਜੈ ਹਰ ਨਾਮੋ ਅੰਤ ਛਡਾਤਾ ਹਰ ਨਾਮ ਦੀਆ ਗੁਰ ਪਰ ਉਪਕਾਰੀ ਧੰਨ ਧੰਨ ਗੁਰੂ ਕਾ ਪਿਤਾ ਮਾਤਾ ਆਓ ਸਤਿਗੁਰੂ ਆਪਣੇ ਕਾ ਸਦਾ ਨਮਸਕਾਰੀ ਜਿਤ ਮਿਲੈ ਹਰ ਨਾਮ ਮੈਂ ਜਾਤਾ ਸਲੋਕ ਮਹੱਲਾ ਤੀਜਾ ਗੁਰਮੁਖ ਸੇਵਨਾ ਕੀਨੀਆ ਹਰ ਨਾਮ ਨਾ ਲਗੋ ਪਿਆਰ ਸਬਦੈ ਸਾਦ ਨਾ ਆਇਓ ਮਰ ਜਨਮੈ ਵਾਰੋ ਵਾਰ मन मुख चेतई नाचेत आया सैसार नानक जेन कौ नदर करे से गुरमुख लंगे पार महल्ला तीजा एको सतगुरु जागता होर जाग सूता मोहे प्यास ਸਤਿਗੁਰ ਸੇਵਨ ਜਾਗੰ ਸੇ ਜੋ ਰੱਤੇ ਸੱਚ ਨਾਮ ਗੁਣਤਾਸ ਮਨ ਮੁਖ ਅੰਧ ਨਾ ਚੇਤਨੀ ਜਨਮ ਮਾਰ ਹੋਏ ਵਿਨਾਸ਼ ਨਾਨਕ ਗੁਰਮੁਖ ਤਿਨੀ ਨਾਮ ਧਿਆਇਆ ਜੇਨ ਕਾਉ ਧੁਰ ਪੂਰਬ ਲਿਖਿਆਸ ਪਾਉੜੀ ਹਾਰ ਨਾਮ ਹਮਾਰਾ ਭੋਜਨ ਛੱਤੀ ਪ੍ਰਕਾਰ ਜੇਤ ਖਾਏ ਹਮ ਕਾਓ ਤ੍ਰਿਪਤ ਭਈ ਹਾਰ ਨਾਮ ਹਮਾਰਾ ਪੈਨਣ ਜੇਤ ਫਿਰ ਨੰਗੇ ਨਾ ਹੋਵਹਿ ਹੋਰ ਪੈਨਣ ਕੀ ਹਮਾਰੀ ਸਰਦ ਗਾਈ ਹਰ ਨਾਮ ਹਮਾਰਾ ਵਣਜ ਹਰ ਨਾਮ ਵਾਪਾਰ ਹਰ ਨਾਮੈ ਕੀ ਹਮ ਖਾਉ ਸਤਿਗੁਰਕਾਰ ਕੁਨੀ ਦੀ ਹਰ ਨਾਮੈ ਕਾ ਹਮ ਲੇਖਾ ਲਿਖਿਆ ਸਭ ਜਮ ਕੀ ਅਗਲੀ ਕਾਨ ਗਈ ਹਰ ਕਾ ਨਾਮ ਗੁਰਮੁਖ ਕਿਨੈ ਵਿਰਲੇ ਧਾਇਆ ਜਿਨ ਕਉ ਥੋਰ ਕਰਮ ਪਰਾਪਤ ਲਿਖਤ ਪਾਈ ਸਲੋਕ ਮਹਲਾ 3 ਜਗਤ ਅਗਿਆਨੀ ਅੰਧ ਹੈ ਦੂਜੈ ਭਾਏ ਕਰਮ ਕਮਾਏ ਦੂਜੈ ਭਾਏ ਜੀਤੇ ਕਰਮ ਕਰੇ ਦੁਖ ਲੱਗੇ ਤਨ ਧਾਇ ਗੁਰ ਪ੍ਰਸਾਦੀ ਸੁਖ ਉਪਜੈ ਜਾ ਗੁਰ ਕਾ ਸਬਦ ਕਮਾਏ ਸੱਚੀ ਬਾਣੀ ਕਰਮ ਕਰੇ ਆਨ ਦਿਨ ਨਾਮ ਧਿਆਏ ਨਾਨਕ ਜਿਤ ਆਪੇ ਲਾਏ ਤਿਤ ਲੱਗੇ ਕਹਿਣਾ ਕਿ ਸੂਨਾ ਜਾਏ ਮਹੱਲਾ ਤੀਜਾ ਨਾਮ ਘਰ ਨਾਮ ਖਜ਼ਾਨਾ ਸਦਾ ਹੈ ਭਗਤ ਭਰੇ ਢੰਡਾਰਾ ਸਤਿਗੁਰ ਦਾਤਾ ਜੀ ਕਾ ਸਦ ਜੀਵੈ ਦੇਵਨਹਾਰਾ ਆਨ ਦੇਨ ਕੀਰਤਨ ਸਦਾ ਕਰਹਿ ਗੁਰ ਕੈ ਸਬਦ ਅਪਾਰਾ ਸਬਦ ਗੁਰੂ ਕਾ ਸਦ ਉਚਰਹਿ ਜੋਗ ਜੋਗ ਵਰਤਾਣਹਾਰਾ एहो मनुवा सदा सुख वसै सहजे करे वापारा अंतर अन्त गुरु हर हर है मुक्त करावन हारा। नानक जे सुनो नदर करे सो पाए सो हो वे सचियारा पाउड़ी ਧੰਨ ਧੰਨ ਸੋ ਗੁਰ ਸਿੱਖ ਕਹੀਐ ਜੋ ਸਤਿਗੁਰ ਚਰਣੀ ਜਾਏ ਭਾਇ ਧੰਨ ਧੰਨ ਸੋ ਗੁਰ ਸਿੱਖ ਕਹੀਐ ਜੇ ਨਹਾਰ ਨਾਮਾ ਮੁਖ ਰਾਮ ਕਹਿਆ ਧੰਨ ਧੰਨ ਸੋ ਗੁਰ ਸਿੱਖ ਕਹੀਐ ਜਿਸ ਹਰ ਨਾਮ ਸੁਣੇ ਮਨ ਅਨੰਦ ਭਾਇ ਧਨ ਧਨ ਸੋ ਗੁਰ ਸਿੱਖ ਕਹੀਐ ਜਿਨ ਸਤਗੁਰ ਸੇਵਾਕਾਰ ਹਰ ਨਾਮ ਲਿਆ ਤੇ ਸੋ ਗੁਰ ਸਿੱਖ ਕਉ ਹਉ ਸਦਾ ਨਮਸਕਾਰੀ ਜੋ ਗੁਰ ਕੈ ਭਾਣੈ ਗੁਰ ਸਿੱਖ ਚੱਲਿਆ ਸਲੋਕ ਮਹਲਾ 3 ਜੀ ਮਨ ਹੱਠ ਕਿਨੈ ਨਾ ਪਾਇਓ ਸਭ ਥੱਕੇ ਕਰਮ ਕਮਾਏ ਮਨ ਹੱਠ ਭੇਖ ਕਰ ਧਰਮ ਦੇ ਦੁਖ ਪਾਇਆ ਦੂਜੈ ਪਾਏ ਰਿੱਧ ਸਿੱਧ ਸਭ ਮੋਹ ਹੈ ਨਾਮ ਨਾ ਵਸੈ ਮਨ ਆਏ ਗੁਰ ਸੇਵਾ ਤੇ ਮਨ ਨਿਰਮਲ ਹੋਵੇ ਅਗਿਆਨ ਅੰਧੇਰਾ ਜਾਏ नाम रतन कार पर प्रगट हुआ नानक सहज समाए महला तीजा सबद न ना आयो नाम न ना लगो फिक्का फिका बोलना नित हुए खुवार ਨਾਨਕ ਕਿਰਤ ਪਇ ਕਮਾਵਣਾ ਕੋਏ ਨਾ ਮੇਟਣ ਹਾਰ ਪਾਉੜੀ ਕੰਨ ਧਨ ਸਤਪੁਰਖ ਸਤਗੁਰੂ ਹਮਾਰਾ ਜਿਤ ਮਿਲੈ ਹਮ ਖਾਉ ਸਾਤ ਆਈ ਧਨ ਧਨ ਸਤਪੁਰਖ ਸਤਗੁਰੂ ਹਮਾਰਾ ਜਿਤ ਮਿਲੈ ਹਮ ਹਰਿ ਭਗਤ ਪਾਈ ਧਨ ਧਨ ਹਰ ਭਗਤ ਸਤ ਗੁਰੂ ਹਮਾਰਾ ਜਿਸ ਕੀ ਸੇਵਾ ਤੇ ਹਮ ਹਰ ਨਾਮ ਲਿਵ ਲਾਈ ਧਨ ਧਨ ਹਰ ਗਿਆਨੀ ਸਤ ਗੁਰੂ ਹਮਾਰਾ ਜਿਨ ਵੈਰੀ ਮਿੱਤਰ ਹਮ ਕਾਉ ਸਭ ਸਮ ਦ੍ਰਿਸ਼ਟ ਦਿਖਾਈ ਤਨ ਤਨ ਸਤਿਗੁਰੂ ਮਿੱਤਰ ਹਮਾਰਾ ਜੇ ਨਹਰ ਨਾਮ ਸਿਉ ਹਮਾਰੀ ਪ੍ਰੀਤ ਬਣਾਈ ਸਲੋਕ ਮਹੱਲਾ ਪਹਿਲਾ ਘਰਹੀ ਮੁੰਦ ਵਿਦੇਸ ਤੇਰ ਨਿਤ ਝੂਰੇ ਸੰਭਾਲੇ ਮਿਲਦਿਆਂ ਢਿਲ ਨਾ ਹੋਵਈ ਜੇ ਨੀयत ਰਾਸ ਕਰੇ ਮਹੱਲਾ ਪਹਿਲਾ नानक गाली कूडिया बाज परीत करे भला भलाकार जिचर लेब दे पाउड़ी जेन उपाय जी तेन राखिया अमृत सच्चा नाओ भोजन चाखिया तेपत रहे आगाए आगा मिटी आ सब अर वर्त केन विरलाख्या जान नानक पये निहाल प्राब की पाख्या सलोक महला तीजा ਸਤੂ ਗੁਰ ਨੂੰ ਸਭ ਕੋ ਵੇਖਦਾ ਜੀਤਾ ਜਗਤ ਸੰਸਾਰ ਦਿਖਾ ਮੁਕਤ ਨਾ ਹੋਵਈ ਜਿ ਚਰ ਸਬਦ ਨਾ ਕਰੇ ਵਿਚਾਰ ਹਉ ਮੈਂ ਮੈਲ ਨਾ ਚੁੱਕਈ ਨਾਮ ਨਾ ਲੱਗੇ ਪਿਆਰ ਇਕ ਆਪੇ ਬਖਸ਼ ਮਿਲਾਏ ਅਨ ਦੁਬਿਦਾ ਤਜ ਵਿਕਾਰ ਨਾਨਕ ਇੱਕ ਦਰਸ਼ਨ ਦੇਖ ਮਾਰ ਮਿਲੇ ਸਤਿਗੁਰ ਹੇਤ ਪਿਆਰ ਮਹੱਲਾ ਤੀਜਾ ਸਤਿਗੁਰੂ ਨਾ ਸੀ ਵੇਓ ਮੂਰਖ ਆਂਦਗਵਾਰ ਦੂਜੇ ਭਾਏ ਬਹੁਤ ਦੁੱਖ ਲਾਗਾ ਜਲਤਾ ਕਰੇ ੁਕਾਰ ਜੇਨ ਕਾਰਨ ਗੁਰੂ ਵਿਸਾਰਿਆ ਸੇ ਨਾ ਉਪਕਰੇ ਅੰਤੀ ਵਾਰ ਨਾਨਕ ਗੁਰਮਤੀ ਸੁਖ ਪਾਇਆ ਬਖ ਸੇ ਬਖ ਸੁਨਹਾਰ ਪਾਉੜੀ ਤੂ ਆਕੇ ਆਪ ਆਪ ਸਭ ਕਰਤਾ ਕੋਈ ਦੂਜਾ ਹੋਏ ਸੋ ਅਵਰੋ ਕਹੀਐ ਹਰ ਆਪੇ ਬੁਲਾਏ ਆਪ ਬੁਲਾਵੇ ਹਰ ਆਪੇ ਜਨ ਥਲ ਰਵ ਰਹੀਐ ਹਰ ਆਪੇ ਮਾਰੇ ਹਰ ਆਪੇ ਛੋਡੇ ਮਨ ਹਰ ਸਰਣੀ ਪੜ ਰਹੀਐ ਹਾਰ ਬੇਨ ਕੋਈ ਮਾਰ ਜੀਵਾਲ ਨਾ ਸਕੈ ਮਨ ਹੋਏ ਨਿਚਿੰਦ ਨਿਸਲ ਹੋਏ ਰਹੀਐ ਉਠਦੇ ਆਂ ਬਹਿੰਦੇ ਆਂ ਸੁੱਤੇ ਆਂ ਸਦਾ ਸਦਾ ਹਰ ਨਾਮ ਧਿਆਈਐ ਜਨ ਨਾਨਕ ਗੁਰਮੁਖ ਹਰ ਲਹੀਐ ਸੁਧ